ਸਕ ਭਾਈ ਰਾਜਾ ਸੀ ਤੇ ਰਾਜਾ ਦੇ ਵਜ਼ੀਰ ਸ਼ਿਕਾਰ ਗਏ ਸ਼ਿਕਾਰ ਖੇਡ ਕੇ ਤੋਂ ਮੁੜੇ ਨੇ ਪਿੰਡ ਸائیں ਨੰਗੇ ਤੇ ਜੀਮੇਦਾਰਾਂ ਦੀ ਕੁੜੀ ਫਿਰਦੀ ਦੇਖੀ ਕੁੜੀ ਬਹੁਤ ਸੁਨਖਰੀ ਪਾਣੀ ਦਾ ਤੋੜਾ ਲਈ ਜਾਵੇ ਦੇਖੀ ਵੀ ਉਹ ਘਰੇ ਵੜ ਗਈ ਹਮਮ ਵਾਰੀ ਕੁੜੀ ਉੱਥੋਂ ਜਾ ਕੇ ਉਹਨੇ ਰਾਜੇ ਨੇ ਵਜ਼ੀਰ ਨੂੰ ਕਹਿ ਕੇ ਲੱਗੀ ਸੱਦੇ ਲੱਗੀ ਸੱਦ ਕੇ ਭੇਜੇ ਵੀ ਫਲਾਨਾ ਘਰਾ ਫਲਾਨਾ ਪਿੰਡ ਦਾ ਭਾਈ ਉਹਨਾਂ ਨੂੰ ਜਾ ਕੇ ਕਹਿ ਦੇ ਵੀ ਤੁਹਾਡੀ ਕੁੜੀ ਦਾ ਡੋਲਾ ਮੰਗਦਾ ਰਾਜਾ ਹੂੰ ਉਹਨਾਂ ਜੋ ਲੱਗੀਆਂ ਨੇ ਕਿਹਾ ਲੱਗੀ ਸੱਦੇ ਲੱਗੀ ਤੁਰ ਪਏ ਭਾਈ ਜਾ ਕੇ ਉਹ ਪਿੰਡ ਗਏ ਜ਼ਿਮੀਂਦਾਰਾਂ ਦੇ ਘਰੇ ਗਏ ਬੈਠੇ ਬਹਿ ਕੇ ਨੇ ਪੁੱਛਿਆ ਹਾਂ ਭਾਈ ਉਹ ਕਹਿੰਦੇ ਭਾਈ ਤੁਹਾਡੀ ਕੁੜੀ ਦਾ ਡੋਲਾ ਮੰਗਦਾ ਜ਼ਿਮੀਂਦਾਰ ਆਪਣਾ ਜ਼ਿਮੀਂਦਾਰਾਂ ਨੂੰ ਕਹਿੰਦੇ ਰਾਜਾ ਡੋਲਾ ਮੰਗਦਾ ਤੁਹਾਡੀ ਕੁੜੀ ਦਾ ਉਹ ਕਹਿੰਦੇ ਵੀ ਰਾਜਾ ਡੋਲਾ ਮੰਗਦਾ ਸੀ ਤਰਪੋ ਕੀ ਲੈਣਾ ਹੂੰ ਭਾਈ ਅਸੀਂ ਤਿਆਰ ਆ। ਹੂੰ ਚੱਲ ਉਹਨਾਂ ਨੇ ਰੁਪਈਆ ਫੜਾਤਾ ਉਹਨਾਂ ਨੇ ਆਖੇ ਹੱਥ ਰੁਪਈਆ ਤਰਤਾ। ਕੁਛ ਦਿਨ ਗੇਟ ਰਾਜਾ ਗਿਆ ਜਾ ਕੇ ਥੋੜੇ ਜੇ ਬੰਦੇ ਲੈ ਗਿਆ ਲਿਜਾ ਕੇ ਤੇ ਇਹ ਦਾਸ ਦੇਦਾ ਬਈ ਜਿਹੜੇ ਫੇਰੇ ਆ ਫੇਰਿਆਂ ਨੇ ਵੀ ਐਵੇਂ ਲਾਵਾ ਲੈਂਦੇ ਆ। ਹੂੰ ਇਹ ਦਿਨਾਂ ਡਾੜੇ ਗਰੇ ਦਿੰਦੇ ਆ। ਇਹ ਵੀ ਫੇਰ ਜਾਣੀਆਂ ਲਾਵਾ। ਠੀਕ ਹੈ। ਉਹਨੂੰ ਫੇਰੇ ਹੁੰਦੇ ਸੀ। ਉਹਦਾ ਚੈਰੀ ਦਾ ਚੂੰਬੜ ਬਟਾ ਜਾਂ ਲਵੇਟਿਆ ਵਾ ਤੇ ਜੋ ਤੈਨੂੰ ਗਿਲਾਵਾ ਲਿਆਂ ਚੌਥੀ ਲਾਵਾ ਰਾਇਆ ਕਹਿੰਦਾ ਵੀ ਮੇਰੀ ਗੱਲ ਸੁਣ ਲਓ ਮੈਂ ਫੇਰ ਲਊਂਗਾ ਹਮ ਹੋਰ ਵੀ ਦੱਸੋ ਆਰਾ ਵੀ ਇਹਨੂੰ ਪੁੱਛ ਲੋ ਜਿਹੜਾ ਇਹਦੇ ਪੇਟੋਂ ਜੰਮੂ ਤੇ ਮੇਰੇ ਰਾਜ ਦੇ ਵਿੱਚ ਚੋਰੀ ਕਰੇ ਕਰਕੇ ਦਿਖਾਵੇ ਮੈਂ ਤਾਂ ਇਹਨੂੰ ਵਿਆਹ ਕੇ ਲਿਆਂ ਨਾ ਨਹੀਂ ਮੈਂ ਇਹਨੂੰ ਇੱਥੇ ਹੀ ਛੱਡ ਜੂ ਅਸਾਂ ਇਹ ਹੀ ਕਰ ਜਾਣੀ ਹੈ ਜਦੋਂ ਇਹ ਗੱਲ ਕਹੀ ਉਹ ਕੁੜੀ ਨੂੰ ਪੁੱਛਣ ਲੱਗੇ ਉਹ ਕੁੜੀ ਨੇ ਫਿਰ ਕਿਹਾ ਕੁੜੀ ਵਾਲੀ ਮੈਂ ਹੁਣ ਕੀ ਕਹਿ ਸਕਦੀ ਆ ਬਈ ਮੈਨੂੰ ਬੱਚਾ ਹੋਵੇ ਨਾ ਹੋਵੇ ਮੁੰਡਾ ਨਾ ਹੋਵੇ ਕੁੜੀ ਹੋਵੇ ਇਹ ਰਾਜਾ ਕੱਲ ਨੂੰ ਕਹੂ ਆ ਗੱਲ ਕਹੀ ਸੀ ਮੈਨੂੰ ਦਾ ਫਾਇ ਜਿਹੜਾ ਨੂੰ ਨਹੀਂ ਉਹ ਆਦਿਵਹੀ ਕਰਕੇ ਤੇ ਛੱਡ ਗਿਆ ਇਹ ਤਾਂ ਛੱਡ ਗਿਆ ਆਦਿਵਹੀ ਕਰਕੇ ਉਹਨੂੰ ਲੋਕ ਲਾਲੀ ਪਾਲੀ ਮਗਰ ਆਦ ਵਿਆਹੀ ਕਹਿਣ ਲੱਗ ਗਏ ਅੱਛਾ ਜਦੋਂ ਆਦ ਵਿਆਹੀ ਕਹਿਣ ਲੱਗ ਗਏ ਤੇ ਇਸ ਗੱਲ ਦਾ ਹੁਣ ਗੁੱਸਾ ਦਾ ਹੁੰਦਾ ਹੀ ਆ ਉਹਨਾਂ ਦੇ ਪਿੰਡ ਦੇ ਜਿਹੜੇ ਗਵਾਲੇ ਸੀ ਗਵਾਲਿਆਂ ਦੀ ਉਥੇ ਸਕੀਰੀ ਸੀ ਉਹ ਜਦੋਂ ਆ ਗੱਲਾਂ ਚੇਲੀਆਂ ਵੀ ਐ ਕਰਕੇ ਐ ਕਰਕੇ ਵੀ ਐ ਫਨਾਨ ਉਹ ਫੇਰ ਗਵਾਲਿਆਂ ਦੇ ਘਰੇ ਕੁੜੀ ਗਈ ਆਵੜੇ ਪਿੰਡ ਵਾਲਿਆਂ ਦੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਆਵਰੀ ਸਕੂਰੀਆ ਵਾਲਿਆਂ ਦੇ ਘਰੇ ਗਵਾਲਿਆਂ ਦੇ ਮੈਨੂੰ ਛੱਡ ਕੇ ਆਓ। ਕੋਈ ਮੈਨੂੰ ਕਿਹੜਾਂ ਗਵਾਲਿਆਂ ਦੇ ਘਰੇ ਛੱਡਿਆ ਉਹ ਮੈਂ ਜਾਣਾਂ ਰਾਜਾ ਜਾਣੇ। ਹੂੰ। ਔਰ ਵੀ ਠੀਕ ਆ। ਉਹਨਾਂ ਨੇ ਗਵਾਲਿਆਂ ਨੇ ਕੁੜੀ ਨੂੰ ਯਾਹ ਪਵਾ ਆ ਕੇ ਨਾਲ ਲਿਆ ਆ ਕੇ ਤੇ ਆਪਦੇ ਘਰੇ ਗਵਾਲਿਆਂ ਦੇ ਛੱਡਿਆ ਏ। ਉਹ ਕਹਿਆ ਵੀ ਛੱਡ ਜੱਟਾਂ ਹੀ ਕੁੜੀ ਨਾ ਜਾਣਿਓ। ਗਵਾਲੇ ਕਹਿੰਦੇ ਸਾਡੀ ਕੋਈ ਕੁੜੀ ਆ। ਸਾਡੀ ਲਿਆ ਆ ਜੱਟਾਂ ਨਾ। ਵੀ ਇਹ ਉਹ ਕੁੜੀ ਆ ਜਿਹਨੂੰ ਰਾਜਾ ਵਿਆਹ ਕੇ ਛੱਡ ਕੇ ਆ। ਹੂੰ। ਹੋਰ ਵੀ ਠੀਕ ਆ ਕੋਈ ਨਹੀਂ। ਉਹ ਕੁੜੀ ਕੀ ਕਰੇ ਕੁੜੀ ਸੀ ਬਹੁਤ ਸੁਨੱਖੀ। ਉਹ ਕੁੜੀ ਫਿਰ ਗੋਲੀ ਬਣ ਗਈ। ਗੁਜਰੀ। ਅੱਛਾ। ਗੁਜਰੀ ਬਣ ਕੇ ਦੁੱਧ ਤੇ ਨਹੀਂ ਵੇਚਣ ਬਣ ਗਈ ਸ਼ਹਿਰ ਚ। ਜਿਹੜਾ ਜਾਵੇ ਦੇਖੇ ਹੈਰਾਨ ਰਹਿ ਜਾ ਦੇਖ ਕੇ ਯਾਰ ਕਮਾਲ ਵਾਲੀ ਗੱਲ ਆ। ਗੁਜਰੀ ਇੰਨੀ ਸੁਨੱਖੀ। ਗੁਜਰੀ ਇੰਨੀ ਸੁਨੱਖੀ ਤੁਮ ਪੈ ਗਈ ਸ਼ਹਿਰ ਚ। ਦੋ ਦਿਨਾਂ ਤਾ ਉਹ ਐ ਬੇਚੀ ਰਹੀ ਤੀਜੇ ਦਿਨ ਫਿਰ ਉਹ ਮਹਿਲਾ ਕੋਲੇ ਜਾਵਦੀ ਜੋ ਮਹਿਲਾ ਨੇ ਥਲੇ ਜਾ ਕੇ ਦਿੱਤਾ ਹੋਕਾ ਕੋਲਰ ਦੀ ਕੱਢੀ ਬਾਜ ਤੇ ਰਾਜਾ ਨੇ ਵਾਰੀ ਖੋਲੀ ਤੇ ਦੇਖੀ ਤੇ ਰਾਜਾ ਭੱਜ ਕੇ ਬਾਹਰ ਨਿਕਲ ਆਇਆ ਅਨਾਕ ਕਿਨੀ ਸੰਖੀਆ ਉਹ ਵਾਲੀ ਜਾਵੜਿਆ ਕੋਲੇ ਉਹ ਲੈ ਜਾ ਕੇ ਤੇ ਦਹੀਂ ਲੈ ਕੇ ਖਾਧੀ ਉਹ ਨੂੰ ਕਹਿੰਦਾ ਤੂੰ ਵੀ ਤਕਰਾਮ ਮਾਰਦੀ ਫਿਰਦੀ ਆ ਤੂੰ ਮੇਰੇ ਕੋਲੇ ਉਹੀ ਆ ਜਾ ਮਹਿਲਾ ਚ ਪੱਕੀ ਕੋਈ ਤੂੰ ਰਾਣੀ ਬਣ ਜਾ ਹੈ ਉਹ ਕਹਿੰਦੀ ਪੈਰ ਰੱਖਿਓ ਕਹਿੰਦੀ ਨਹੀਂ ਰਾਜਾ ਜਿਹੜਾ ਆਵਦਾ ਸਾਡਾ ਜਿੱਦੀ ਕੰਮ ਆ ਉਹ ਛੜਨਾ ਔਖਾ ਹੋ ਜਾਂਦਾ ਉਹ ਨਹੀਂ ਛੱਡ ਦੂੰਗੀ ਜਿੱਦੀ ਕੰਮ ਆ ਜਾ ਚੱਲ ਮਹਿਲਾ ਚ ਲੈ ਗਿਆ ਮਹਿਲਾ ਚ ਰਹਿਣ ਲੱਗ ਗਈ ਜੋ ਮਹਿਲਾ ਚ ਰਹਿਣ ਲੱਗ ਗਈ ਤੇ ਹੌਲੀ-ਹੌਲੀ ਉਹ ਘਰਪਤੀ ਹੋ ਗਈ ਉਹ ਜੋ ਗਰਭਪਤੀ ਹੋ ਗਈ ਤੇ ਫਿਰ ਰਾਜੇ ਨੂੰ ਕਹਿੰਦੀ ਬਈ ਹੁਣ ਮੈਂ ਗਰਭਪਤੀ ਆ ਮੈਂ ਹੁਣ ਤੇਰੇ ਕੋਲ ਨਹੀਂ ਰਹਿਣਾ ਮੈਂ ਹੁਣ ਆਪਣੇ ਘਰੇ ਜਾਉਂ ਹੂੰ ਉਹਦਾ ਵੀ ਤੇਰੀ ਮਰਜ਼ੀ ਆ ਉਹ ਕੁੜੀ ਆਈ ਕੁੜੀ ਆ ਰੇ ਪਿੰਡ ਆ ਗਈ ਉਹ ਪਿੰਡ ਆ ਗਈ ਪਿੰਡ ਆ ਕੇ ਕੁੜੀ ਨੂੰ ਮੁੰਡਾ ਹੋ ਗਿਆ ਅਸਈ ਕੁੜੀ ਮੁੰਡਾ ਪਾਲਣ ਲੱਗ ਗਈ ਹੂੰ ਮੁੰਡਾ ਪਾਲਣ ਲੱਗੀ ਤੇ ਰਾਜੇ ਨੇ ਜਦੋਂ ਦੇਖਿਆ ਵੀ ਟਾਈਮ ਇੰਨਾ ਲੰਘ ਗਿਆ ਪਤਾ ਪਤਾ ਲਿਆ ਸਾਰੇ ਹੂੰ ਕਿਦੋਂ ਗੁਜਰੀ ਮਿਲੀ ਨਹੀਂ ਉਹਨੂੰ ਓਹੋ ਧੀ ਰਾਣੀ ਬਣਾਈ ਸੀ ਉਹ ਮੁੰਡਾ ਪਾਲਣ ਲੱਗ ਗਿਆ ਮੁੰਡਾ ਜੋ ਬਾਵਾ ਪਾਲਣ ਗਿਆ ਬਾਵਾ ਹੋ ਗਿਆ ਮੁੰਡਾ ਤੇ ਮੁੰਡਾ ਨੂੰ ਰਾਜੇ ਦਾ ਰਾਜਿਆਂ ਵਾਲੇ ਕੰਮ ਕਰਨੇ ਸੀ ਹੂੰ ਹੁਣ ਨਾ ਗੱਭਰੂ ਹੋ ਗਿਆ ਪੂਰਾ ਤੇ ਮੁੰਡੇ ਨੇ ਤਾਂ ਤੀਰ ਕਮਾਨ ਬਣਾ ਲੇ ਹੂੰ ਤੀਰ ਕਮਾਨ ਬਣਾ ਲੇ ਪੱਥਾ ਲਾਵੇ ਤੀਰ ਚੱਕਿਆ ਕਰੇ ਚਾਕੇ ਸ਼ਿਕਾਰ ਖੇਡਣ ਜਾਇਆ ਕਰੇ ਸ਼ਿਕਾਰ ਖੇਡਿਆ ਕਰੇ ਇੱਕ ਦਿਨ ਕਿਤੇ ਝੋਰੀ ਆਉਂਦੀ ਸੀ ਲਈ ਟੌੜਾ ਪਾਣੀ ਦਾ ਤੇ ਉਹਨੇ ਤੀਰ ਮਾਰਿਆ ਨਿਸ਼ਾਨਾ ਟੌੜੇ 'ਚ ਮਾਰਿਆ ਤੇ ਟੌੜਾ ਟੁੱਟ ਗਿਆ ਟੌੜਾ ਟੁੱਟ ਗਿਆ ਤੇ ਝੋਰੀ ਨੇ ਕਦੀਆਂ ਗਾਲਾਂ ਲਾ ਗਈ ਸ਼ੂਟ ਬੰਨਤੀ ਗਾਲਾਂ ਦੀ ਝੋਰੀ ਨੇ ਜੇ ਖਾਣਾ ਵੱਡਿਆ ਕੱਢਿਆ ਤੇ ਵੱਡਾ ਹੈ ਰਾਜਕੁਮਾਰ ਬਣਦਾ ਰਾਜੇ ਦਾ ਪੁੱਤ ਬਣਦਾ ਖੁਨੀਤੇ ਨੂੰ ਤੈਨੂੰ ਅਜੇ ਤੇਰੇ ਪਿਓ ਦਾ ਪਤਾ ਨਹੀਂ ਤੇਰਾ ਪਿਓ ਕੌਣ ਤੇ ਵੱਡਾ ਰਾਜਕਵਾਰ ਬਣਿਆ ਫਿਰਦਾ ਇਹਨੂੰ ਮਾਰੇ ਆਂ ਤਾਨੇ ਖਿੱਚ ਕੇ ਉਹਨੂੰ ਤੇ ਉਹਦਾ ਗੁੱਲੀ ਜਨਾ ਕਾਜਾ ਸੜ ਗਿਆ ਭੱਜ ਕੇ ਪੂੜੀ ਕੋਲੇ ਜਾ ਆਵੜਿਆ ਉਹਨੂੰ ਕਹਿੰਦਾ ਮਾਂ ਬਈ ਮੈਨੂੰ ਸੱਚ ਦੱਸ ਦੇ ਮੇਰਾ ਪਿਓ ਕੌਣ ਉਹ ਆਈ ਪੁੱਤੋ ਇੰਨਾ ਕਰੋਧ ਨਹੀਂ ਕਰਦਾ ਹੁੰਦਾ ਕਿਉਂ ਇੰਨਾ ਕਰੋਧ ਕਰਦਾ ਆਹ ਮੈਨੂੰ ਸੱਚ ਦੱਸ ਦੇ ਨਹੀਂ ਤੈਨੂੰ ਮਾਰ ਦੂੰ ਮੈਂ ਇੰਨਾ ਜਣ ਗੁੱਸੇ 'ਚ ਮੁੰਡਾ ਉਹ ਵਾਲੀ ਪੁੱਤ ਫਿਰ ਪੁੱਤ ਦਾ ਤੁਰਾ ਜੀਨਾ ਉਹ ਕਿਵੇਂ ਉਹਦੀ ਫਲਾਣਾ ਜਿਹੜਾ ਰਾਜਾ ਪੁੱਤ ਮੈਨੂੰ ਅਧਵਿਆਹੀ ਕਰਕੇ ਛੱਡ ਗਿਆ ਉਹਦੇ ਰਾਜ ਦੇ ਵਿੱਚ ਕੋਈ ਚੋਰੀ ਨਹੀਂ ਸੀ ਕਰ ਸਕਦਾ ਪਹਿਲਾਂ ਤੋਂ ਲੈ ਕੇ ਤਓ ਦਾਦੇ ਤੋਂ ਲੈ ਕੇ ਉਹ ਰਾਜ ਚੋਰੀ ਨਹੀਂ ਸੀ ਹੋਈ ਉਹੋਂ ਕਹਿੰਦਾ ਸੀ ਮੇਰੇ ਸ਼ਹਿਰ ਦੇ ਵਿੱਚ ਕੋਈ ਚੋਰੀ ਕਰਕੇ ਦਿਖਾ ਵੀ ਰਾਜ ਚ ਤੇ ਵੀ ਜਦੋਂ ਉਹਨੇ ਚਾਰ ਗੇੜੇ ਲਏ ਤੇ ਪੰਜਵੇਂ ਚੁੱਤ ਤਿੰਨ ਗੇੜੇ ਚੌਥੇ ਨੂੰ ਕਹਿੰਦਾ ਫੇਰ ਨਾਮ ਲਵਾਂਗਾ ਵੀ ਪਹਿਲਾਂ ਇਹ ਮੈਨੂੰ ਵੀ ਉਹ ਦੱਸੇ ਵੀ ਜਿਹੜਾ ਦੇ ਪੇਟੋਂ ਜੰਮੂ ਵਿੱਚ ਚੋਰੀ ਕਰੂਗਾ ਅਰੇ ਮੈਂ ਕੀ ਦੱਸਾਂ ਖਬਰਾ ਮੈਨੂੰ ਬੱਚਾ ਹੋਣਾ ਸੀ ਨਾ ਹੋਣਾ ਸੀ ਜਾਂ ਕੁੜੀ ਹੁੰਦੀ ਉਹ ਰਾਜੇ ਦਾ ਕੰਮ ਸੀ ਪੁੱਤ ਮੈਨੂੰ ਤਾਂ ਜਾਂ ਕੁਛ ਹੁੰਦਾ ਮੈਨੂੰ ਮਾਰ ਦਾਂਦਾ ਮੈਂ ਕਹਿੰਦਾ ਮੁੰਡਾ ਹੋ ਤਾਂ ਮੈਨੂੰ ਮਾਰ ਦਾਂਦਾ ਉਹ ਪੁੱਤ ਮੈਨੂੰ ਅਧਵਿਆਹੀ ਕਰਕੇ ਛੱਡ ਗਿਆ। ਫਿਰ ਪੁੱਤ ਮੈਂ ਗੁਗਰੀ ਬਣ ਕੇ ਉੱਥੇ ਗਈ। ਗੁਗਰੀ ਬਣ ਕੇ ਮੈਂ ਤੇਰੇ ਪਿਓ ਦੇ ਮਹਿਲਾਂ 'ਚ ਰਹੀ ਆਂ। ਤੂੰ ਉਹਦਾ ਪੁੱਤ। ਉਹ ਕਹਿੰਦਾ ਚੰਗਾ ਫਿਰ ਮਾਂ। ਜੇ ਮੈਂ ਉਹਦਾ ਪੋਤਾਂ ਤਾਂ ਤੇ ਹੁਣ ਤੈਨੂੰ ਫੇਰ ਝੂਰੀ ਵੀ ਕਰਕੇ ਦਿਖਾਉਂਗਾ। ਠੀਕ ਹੈ ਜੀ। ਪੁੰਡਾ ਭਾਈ ਜਾਵੜਿਆ। ਜਾਵੜਿਆ ਤੇ ਉਦੋਂ ਨਾਈ ਕਰਦੇ ਹੁੰਦੇ ਇਹ ਜਾਮਤਾਂ ਹੋ ਜਾਂ ਤਾਂ। ਇਹ ਟੀ ਏਡੀ ਹੁੰਦੀ ਸੀ ਗੁੱਥੀ ਕਹਿੰਦੇ ਸੀ ਉਹਨੂੰ ਏਡੀ ਕ ਬੈਗੀ ਪਾਈ ਹੁੰਦੀ ਸੀ ਨਾਈਆਂ ਦੇ ਵਿੱਚ ਕੈਂਚੀ ਬੱਚੇ ਬਲੇਡ ਸਭ ਵਿੱਚ ਹੁੰਦਾ ਸੀ ਬੱਚਣਾ ਨਾਈਆਂ ਦੇ ਏਰੀਏ 'ਚ ਰਹਿਣ ਲੱਗ ਗਿਆ ਉੱਥੇ ਕਮਰਾ ਲੈ ਲਿਆ ਕਿਰਾਏ ਤੇ ਉੱਥੇ ਰਹਿਣ ਲੱਗ ਗਿਆ ਤੇ ਇਹ ਨਾਈ ਉਦੋਂ ਸਾਰਾ ਕੰਮ ਕਰਦੇ ਸੀ ਨਾਈ ਸਾਫ ਕਰਨ ਜਾਂਦੇ ਸੀ ਨਾਈ ਬਧਾਈ ਦੇਣ ਜਾਂਦੇ ਸੀ ਸਭ ਕੰਮ ਨਾਈ ਕਰਦੇ ਸੀ ਜਦੋਂ ਇੱਕ ਦਿਨ ਦੇਖਿਆ ਤੇ ਨਾਈਆਂ ਦੀ ਬਹੁ ਨਵੀਂ ਵਿਆਹੀ ਵੀ ਸੀ ਸਾਰੇ ਰੋੜੀ ਕੰਮ ਨਿਕਲ ਗਏ ਇਕੱਲਾ ਰਹਿ ਗਿਆ ਤੇ ਨਾਈਆਂ ਦੀ ਬੋਹੂ ਨੂੰ ਜਾ ਕੇ ਕਹਿੰਦਾ ਆਹ ਨਾ ਫਲਾਨਿਆਂ ਦੇ ਮੁੰਡਾ ਜੰਮਿਆ ਕਿ ਤੂੰ ਵਧਾਈ ਨਹੀਂ ਲੈਣ ਗਏ ਉਹ ਆਲੀ ਭਈ ਅੱਜ ਤੱਕ ਰਹੇ ਨਹੀਂ ਕੋਈ ਸਾਡਾ ਤੇ ਹੁਣ ਫੇਰ ਉਹਦੇ ਐ ਤੋਂ ਵਾਲਾ ਉਹਦੋਂ ਨੂੰ ਵਧਾਈ ਕੋਈ ਹੋ ਰਹੀ ਤੂੰ ਵਧਾਈ ਲਿਆ ਜਾ ਕੇ ਉਹਲੀ ਮੈਂ ਚੱਲ ਤਾਂ ਵਰਦੀਆਂ ਤੇ ਪਰ ਮੈਂ ਘਰ ਨਹੀਂ ਜਾਣ ਦੀ ਮੇਰਾ ਵਿਆਹ ਨੂੰ ਸਾਲ ਖੰਡ ਹੋਇਆ ਆ ਰਾਜਾ ਘਰ ਮੈਂ ਦੱਸਾਂ ਤੈਨੂੰ ਨਾਈਆਂ ਦੀ ਬੋਹੂ ਨੇ ਦਵਾ ਦਾ ਆਪਣੇ ਲੀੜੇ ਪਾਏ ਕੂਮਸ਼ਲਾ ਸਾਰੇ ਪਾਉਂਦੇ ਸੀ ਉਹਨੂੰ ਆਵੇ ਟੂਮਸ਼ਲਾ ਵੀ ਪਾ ਲਿਆ ਨਵੀਂ ਵਿਆਹੀ ਵੀ ਸੀ ਵਾਹ ਕੇ ਅਲੀ ਚਾਰ ਲੈ ਖੇ ਤੁਰ ਗਿਆ ਲਾਰੇ ਜੇ ਲਾਉਂਦਾ ਲਾਉਂਦਾ ਤੇ ਸ਼ਹਿਰੋਂ ਬਾਹਰ ਕੱਢ ਲਈ ਸ਼ਹਿਰੋਂ ਬਾਹਰ ਕੱਢ ਕੇ ਸਾਰੀਆਂ ਟੂਮਾਂ ਲਾ ਲਿਆ ਉਹਨੀਆਂ ਸਾਰੀਆਂ ਟੂਮਾਂ ਲਾ ਕੇ ਭੱਜ ਗਿਆ ਭੱਜ ਗਿਆ ਤੇ ਮੱਚ ਗਈ ਦੁਆਈ ਸਾਰੇ ਸ਼ਹਿਰ ਚ ਕਿ ਦਿਨੇ ਚੋਰੀ ਹੋ ਗਈ ਦਿਨੇ ਚੋਰੀ ਹੋ ਗਈ ਦਿਨੇ ਚੋਰੀ ਹੋ ਗਈ ਰਾਜੇ ਨੂੰ ਹੀ ਆਕੇ ਕਚਹਿਰੀ ਚ ਪਤਾ ਲੱਗਿਆ ਵੀ ਚੋਰੀ ਹੋ ਗਈ ਦਿਨੇ ਰਾਜਾ ਲੀਗਾਂ ਤੋਂ ਬਾਹਰ ਹੋ ਗਿਆ ਹਮ ਪਰ ਮੇਰੇ ਚੋਰੀ ਕਰਨ ਵਾਲਾ ਕਿਹੜਾ ਜੰਪਿਆ ਉਹ ਮੇਰੇ ਦਾ ਪਿਓ ਦਾਦੇ ਤੋਂ ਲੈ ਕੇ ਚੋਰੀ ਨਹੀਂ ਸੀ ਹੁੰਦੀ ਹਮ ਉਹਨੇ ਪਾਨਾਂ ਦਾ ਵੀੜਾ ਧਰ ਕੇ ਫੇਰ ਕੋਥਵਾਲ ਕਹਿੰਦੇ ਅਥਾਣੇਦਾਰ ਨੂੰ ਹਮ ਕੋਥਵਾਲ ਨੇ ਚੁਕਾਤਾ ਵੀੜਾ ਵਿੱਚ ਚੱਕ ਲਿਆ ਕੋਥਵਾਲ ਨੇ ਆਲਾ ਮੈਂ ਫੜੂੰ ਮੁੰਡਾ ਹੀ ਕਰਦਾ ਸੀ ਮੁੰਡਾ ਦਿਨੇ ਕਚਹਿਰੀ ਹੀ ਜਾਂਦਾ ਸੀ ਤੇਰੀ ਜਾ ਕੇ ਬਰਖਟ ਲੈਣੀ ਮੁੰਡੇ ਨੂੰ ਵੀ ਪਤਾ ਲੱਗ ਗਿਆ ਵੀ ਕੋਤਵਾਲ ਦਾ ਵੀੜਾ ਚੱਕਿਆ ਆਵੇ ਫੜਨ ਨੂੰ ਕੋਤਵਾਲ ਜਦੋਂ ਦਿਨੇ ਵੀ ਬਿੜਕ ਰੱਖਿਆ ਆਖਰੇ ਰਾਤ ਨੂੰ ਵੀ ਗੇੜਾ ਗੁੰਡਾ ਦੇ ਆਖਰੇ ਤੇ ਉਹ ਮੁੰਡਾ ਫਿਰ ਨਾਈ ਬਣ ਗਿਆ ਨਾਈ ਨਾ ਨਾ ਕਿ ਨਾਈਆਂ ਵਾਲੀ ਗੁੱਠੀ ਪਾਲੀ ਉਹ ਮੈਂ ਸੰਦ ਪਾਲੇ ਵਿੱਚੇ ਸ਼ੀਸ਼ੇ ਲੈ ਲੈ ਦੋ ਇੱਕ ਦਾ ਸਿੱਧਾ ਸ਼ੀਸ਼ਾ ਲੈ ਲਿਆ ਇੱਕ ਸ਼ੀਸ਼ਾ ਇਹ ਜਾਲਿਆ ਟੇਡਾ ਜਿਹਦੇ ਵਿੱਚ ਮੂੰਹ ਬਿੰਗਾ ਦੇ ਸੀ ਐਸੀ ਲੇਖ ਦੇ ਜਾ ਗੇ ਮੂਰੇ ਨੂੰ ਮਿਲਿਆ ਉਹ ਤੂੰ ਕਿੱਧਰ ਫਿਰਦਾ ਨਾjda ਉਹ ਆ ਰਾਜਰਾ ਦੇ ਹਯਾਮਤ ਜੀ ਕਰਕੇ ਐ ਨੀਰਾ ਹੋ ਗਿਆ ਸੀ ਤੁਹਾਡਾ ਕੰਮ ਕੀ ਆ ਆਹ ਦਾੜੀ ਤੂੰ ਵਿਬੜਾਈ ਫਿਰਦਾ ਉਹਨਾਂ ਆਰਾ ਮੇਰੀ ਵੀ ਕਰਦੇ ਹਯਾਮਤ ਮੇਰਾ ਚੋਰ ਨੂੰ ਫੜਨਾ ਲਿਆ ਦਾ ਜਿਉ ਲੱਗੇ ਰ ਹਯਾਮਤ ਕਰਨ ਕਰਦੇ ਨੇ ਇੱਕ ਮੋਛ ਥੋੜੀ ਵੱਧ ਕੱਟਤੀ ਅੱਛਾ ਉਹਦਾ ਯਾਰ ਮੇਰੀ ਤਾਂ ਮੋਛ ਵੱਧ ਕੱਟੀ ਗਈ ਆਰਾ ਕੋਈ ਨਹੀਂ ਦੂਜੀ ਬਰਾਬਰ ਕਰ ਦੂ ਉਨੇ ਦੂਜਾ ਪਾਸਾ ਵੀ ਕੱਟ ਕਿਉਂ ਮੱਛੀ ਕੱਟ ਕੇ ਬਰਾਬਰ ਕਰਕੇ ਕਰਕੇ ਤੇ ਅਦਲਾ ਹੂਣ ਦੇਖ। ਛੀਖਾ ਕੱਢਣ ਲੱਗਿਆ ਕਹਿੰਦਾ ਨਾ ਆਹਦਾ ਮੈਨੂੰ ਤਾਂ ਐਂ ਲੱਗਦਾ ਜਿਵੇਂ ਤੁਹਾਨੂੰ ਲਖਵਾ ਹੋ ਗਿਆ ਹੁੰਦਾ। ਆਹਦਾ ਕਿਉਂ? ਆਹਦਾ ਯਾਰ ਮੂੰਹ ਤੇਰਾ ਟੇਡਾ ਹੋ ਚੱਲਿਆ। ਉਹ ਵੜਾ ਹੈ ਆਹਦਾ ਸੀਸਾ ਦੇਖ ਤਾਂ। ਉਹ ਸੀਸਾ ਸੀ ਟੇਡਾ। ਜਦੋਂ ਉਹਨੇ ਦੇਖਿਆ ਉਹਨੇ ਮਾਰੀ ਚੀਕ ਆਹਦਾ ਮੈਨੂੰ ਤਾਂ ਲਖਵਾ ਹੋ ਗਿਆ। ਕੋਰਾ ਔਕਾਰ ਫਿਰ। ਲਖਵੇ ਤਾਂ ਹੈਗੀ ਦੋ ਹੀ ਮੇਰੇ ਕੋਲੇ। ਕੂਣਾ ਕਰੂੰ ਤੈਨੂੰ ਆਰਾਮ ਆ ਜੂ ਜਮਾ ਤੇ ਨਦੀ ਤੇ ਚਾਲੋ ਸ਼ਹਿਰ ਦੇ ਨਾਲ ਸੀ ਨਦੀ ਨਦੀ ਤੇ ਚਾਲੋ ਉਥੇ ਤੂੰ ਨਾ ਹੀ ਪਾਣੀ ਸੀ ਬਣੀ ਤੂੰ ਪਾਣੀ ਸੀ ਬੜ ਕੇ ਅੱਖਾਂ ਮੀਚੀ ਮੈਂ ਬਾਹਰੋਂ ਕਰੂੰ ਠੂਣਾ ਤੇਰਾ ਮੂੰਹ ਜਮਾ ਸਦਾ ਹੋ ਗਿਆ ਤੂੰ ਹਰਮੀ ਚੰਗਾ ਚਾਲ ਲੈ ਗਿਆ ਨਦੀ ਤੇ ਉਹਨੂੰ ਕਹਿੰਦਾ ਵੀ ਲੀੜੇ ਲਾ ਦੇ ਸਾਰੇ ਉਹਨੇ ਸਾਰੇ ਲੀੜੇ ਲਾਤੇ ਯਾਰਾ ਕੱਛਾ ਵੀ ਲਾ ਰਹੇ ਫਰਨਾਨੀ ਹੈ ਤੁਨਾਨੀ ਫਰਨਾ ਜਮਨ ਨਗਨ ਹੋ ਜਾ ਨਗਨ ਕਰਕੇ ਤੇ ਉਹਨੂੰ ਪਾਣੀ ਚ ਬਾਰਤਾ ਬਾਰ ਕੇ ਅਦਲੇ ਅੱਖਾਂ ਵਿੱਚ ਲਾ ਜਦੋਂ ਮੈਂ ਕਿਹਾ ਉਹ ਰੋਖਾ ਹੋਲੀ ਤਾਂ ਠੀਕ ਆ ਉਹਨੇ ਅੱਖਾਂ ਵਿੱਚ ਲੀਆਂ ਉਹਨੇ ਜਿਉਂ ਚੱਕੇ ਲਈ ਗਏ ਚੱਕੇ ਲਈ ਦੇ ਪੱਟ ਗਿਆ ਚਸਾਂ ਨਵੀਆਂ ਲਾ ਗਿਆ ਸ਼ਹਿਰ ਨੂੰ ਜਾ ਗਿਆ ਜਦੋਂ ਕੋਤਵਾਲ ਨੇ ਦੇਖਿਆ ਬਈ 10 ਮਿੰਟ ਦੇਖ 20 ਮਿੰਟ ਜਦੋਂ ਅੱਧਾ ਘੰਟਾ ਪੌਣਾ ਹੋ ਗਿਆ ਉਹਨੇ ਅੱਖਾਂ ਖੋਲੀਆਂ ਤੇ ਮੁੰਡਾ ਨਾ ਉੱਥੇ ਬਣ ਗਈ ਪਾਦੀ ਭੈਣ ਦੇ ਮਾਦਾ ਨਾ ਨਾ ਕਿਵੇਂ ਬੜੇ ਬੜੂੰਗਾ ਕੀ ਕਰਿਆ ਬਿਛਾਰਾ ਸ਼ਰਮਰਾ ਮਾਰਾ ਹੌਲੀ ਹੌਲੀ ਕਿਤੇ ਇੱਧਰ ਹੋਵੇ ਕਿਤੇ ਇੱਧਰ ਹੋਵੇ ਤੇ ਸ਼ਹਿਰ ਚ ਬੜ ਗਿਆ ਬੜ ਗਿਆ ਜਿੱਥੇ ਕਿਤੇ ਉਦੋਂ ਦੀਵੇ ਹੁੰਦੇ ਦੀਵੇ ਦਾ ਕੰਨ ਨਾ ਪਵੇ ਬਾਹਰ ਚ ਉੱਥੇ ਛਾਲ ਮਾਰ ਕੇ ਟੱਪ ਜੇ ਕਿਤੇ ਕੰਧ ਦੇ ਓਲੇ ਹੋ ਜੇ ਕਿਤੇ ਇੱਧਰ ਹੋ ਜੇ ਨੰਗ ਤੜੰਗਾ ਉਹ ਲੀੜਾ ਨਾ ਉਧਰ ਜਾ ਕੇ ਉਹਨਾਂ ਦੇ ਘਰਾਂ ਦੇ ਨੇੜੇ ਕੋਤਵਾਲ ਦੇ ਜਾ ਕੇ ਰੌਲਾ ਪਾਤਾ ਆਰਾ ਵੀ ਕਾਇਮ ਹੋ ਜੋ ਚੋਰ ਫਿਰਦਾ ਚੋਰ ਫਿਰਦਾ ਚੋਰ ਫਿਰਦਾ ਜਿਹੜੇ ਘਰਾਂ ਦੇ ਨੇੜੇ ਖੜ ਗਏ ਪਹਿਰੇ ਇੱਥੇ ਤੇ ਉਹਨਾਂ ਦੇ ਵਿੱਚ ਹੀ ਆ ਫੜ ਗਿਆ ਅੱਛਾ ਜੀ ਆਰੇ ਵਿੱਚ ਝੂਰੇ ਇਧਰ ਆਇਆ ਝੂਰੇ ਇਧਰ ਆਇਆ ਜਦੋਂ ਉਹ ਨੰਗ ਤੰਗਾ ਐ ਹੌਲੀ ਹੌਲੀ ਐ ਹੁੰਦਾ ਆਉਂਦਾ ਤੇ ਉਹ ਉਹਨਾਂ ਨੇ ਢਾ ਲਿਆ ਢਾ ਲਿਆ ਉਹਨੂੰ ਲਾ ਕੇ ਪੰਨਣ ਜੋ ਪੰਜ ਸੱਤ ਮਾਰੀਆਂ ਡਾਂਗਾ ਨੂੰਗਾ ਵਾਵਾ ਕੁੱਟ ਗਏ ਉਹ ਆਰਾ ਮੈਂ ਤਾਂ ਕੋਤਵਾਲ ਆ ਨਾ ਵੀ ਇਹ ਤਾਂ ਕੋਤਵਾਲ ਆ ਹੂੰ ਉਹ ਜੱfte ਲੀੜਾ ਲੂੜਾ ਦਿੱਤਾ ਮੰਜੇ ਦੇ ਪਾਇਆ ਚੱਕ ਕੇ ਲੈ ਗਏ ਘਰੇ ਛੱਡਿਆ ਨਾ ਘਰੇ ਛੱਡਿਆ ਨਾ ਤੇ ਤੜਕੇ ਨੂੰ ਜਾਖੀ ਰਾਜੇ ਨੇ ਕਚਹਿਰੀ ਲਈ ਤੇ ਰਿਪੋਰਟ ਹੋ ਗਈ ਰਾਜੇ ਨੂੰ ਮਜੀਕ ਕੋਤਵਾਲ ਨਾਲ ਤਾਂ ਐ ਕਰ ਗਿਆ ਕੀ ਕਰ ਗਿਆ ਉਹਨੇ ਕੋਤਵਾਲ ਦਿੱਤਾ ਲੀੜੇ ਵੀ ਲੈ ਗਿਆ ਲਾ ਕੇ ਉਹ ਜਮਨ ਨੰਗਾ ਕਰਕੇ ਛੱਡ ਗਿਆ ਦਰਿਆ ਤੇ ਨਦੀ ਤੇ ਉਹਨੇ ਫਿਰ ਵਜ਼ੀਰ ਨੂੰ ਕਿਹਾ ਆਦਾ ਵਜ਼ੀਰ ਤੂੰ ਫੜ ਬਈ ਵਜ਼ੀਰ ਆ ਤਾਂ ਠੀਕ ਆ ਜੀ ਵਜ਼ੀਰ ਨੇ ਹੱਥ ਕੜੀ ਲੈ ਲਈ ਬੇੜੀ ਲੈ ਲਈ ਲੈ ਕੇ ਨਾਲ ਦੋ ਚਪਾਈ ਲੈ ਲੇ ਤੇ ਬੇੜੇ ਕਾੜਦਾ ਤੁਰਿਆ ਫਿਰਦਾ ਮੁੰਡਾ ਅੰਡਾਲ ਗਿਆ ਜਿਵੇਂ ਤੇ ਮੁੰਡੇ ਨੇ ਕੁੜੀ ਦਾ ਪੇਸ਼ ਬਣਾ ਲਿਆ ਬਣਾ ਕੇ ਤੇ ਅੱਧਾ ਕੁੰਡ ਕੱਢ ਲਿਆ ਤੇ ਵਿੱਚ ਸਮਾਨ ਰੱਖ ਕੇ ਥਾਲੀ ਦੇ ਤੁਰਿਆ ਜਾਂਦਾ ਉਧਰੋਂ ਤਿੰਨੇ ਜਣੇ ਉਹ ਆ ਗਏ ਵਜ਼ੀਰ ਨੂੰ ਪੁੱਛਦਾ ਕੁੜਗੇ ਕਿਧਰ ਨੂੰ ਚੱਲੀ ਹੋਰੀ ਤੁਸੀਂ ਮੈਥੋਂ ਕੀ ਲੈਣਾ ਨਹੀਂ ਫੇਰ ਵੀ ਕਿੱਦਣੂ ਚੱਲੀਏ ਹੋਰੀ ਚੋਰ ਮੈਨੂੰ ਕੀ ਕਹਿੰਦੀ ਮਾਦਾ ਦੇਵੀ ਦਾ ਜਾਣੇ ਆ ਮੱਥਾ ਟੇਕਣ ਦੇਵੀ ਪੂਜਣ ਜਾਣੇ ਆ ਨੋ ਇਨੀ ਗੱਲ ਕਹੀ ਤੇ ਉਹ ਤਨਖੀ ਸੀ ਕੋਈ ਤਾਂ ਸੜਾ ਹੈ ਵਜ਼ੀਰ ਸੀ ਵਜ਼ੀਰ ਬੇਇਮਾਨ ਜੇ ਹੋ ਗਿਆ ਉਹ ਕੋਈ ਚ ਪਾਈਆਂ ਨੂੰ ਕਹਿੰਦਾ ਤੁਸੀਂ ਇਸ ਗਲੀ ਜਾਹੋ ਇਸ ਗਲੀ ਜਾਹੋ ਮੈਂ ਇਧਰਾਂ ਇਧਰ ਜਾਹੋ ਹੀ ਸੁੰਦਰ ਗਿਆ ਤੇ ਉਹਨੇ ਕੁੜੀ ਨਾਲ ਲੱਗ ਗਿਆ ਹੁਣ ਕੁੜੀ ਮੁੰਡਾ ਕੁੜੀ ਬਣੀ ਵੀ ਗੱਲਾਂ ਜਾਂ ਮਾਰਨੇ ਮਿੱਠੀਆਂ ਮਿੱਠੀਆਂ ਉਹ ਜੀਆਂ ਹੋ ਮਾਰਨ ਲੱਗ ਗਿਆ ਕਰ ਕਰ ਆਖੇ ਤੇ ਕੁੜੀ ਨੇ ਅੱਧਾ ਖਪਲਾਇਆ ਚੱਕ ਕੇ ਕਹਿੰਦੀ ਵੀ ਆਹ ਕੀ ਨਹੀਂ ਫਿਰਦਾ ਉਹ ਕਹਿੰਦਾ ਇਹ ਅੱਥ ਕੜੀ ਜਾ ਨਾ ਬੀੜੀ ਆ ਇਹ ਕੀ ਕਰੀਦੀ ਆ ਉਹ ਵਾਦਾ ਜੋ ਫੜ ਲਿਆ ਚੋਰ ਇੱਥੇ ਲਾਉ ਉਹ ਵਾਰੀ ਮੇਰੇ ਲਾਦਾ ਮੁੰਡਾ ਬਣਿਆ ਸੀ ਮੇਰੇ ਲਾਦਾ ਉਹਦਾ ਤੇਰੇ ਘਰ ਤਾਂ ਲਾਉਣਾ ਤੇ ਮੇਰੇ ਰਾਵਾਂ ਤੇ ਆਪ ਦੇ ਮੇਰੇ ਪਾਵੇਂ ਲਾ ਕੇ ਰਖਾਵਾਂ ਉਹਨੇ ਉਹਦੇ ਪਾਤੀ ਅੱਧਾ ਇਥੇ ਕੁੰਜੀ ਖੜਦੇ ਉਹਨੇ ਕੁੰਜੀ ਖੜਤੀ ਹੋ ਗਿਆ ਸਾਡਾ ਬੇਇਮਾਨ ਮੌਤ ਹੋ ਗਿਆ ਇੱਥੇ ਤੇ ਜਦੋਂ ਉਹਨੇ ਫਿਰ ਹੱਥਕੜੀ ਆਹਾ ਇਹ ਕਿ ਹੱਥਕੜੀ ਆ ਇਹ ਕਿੱਥੇ ਲੱਗੂ ਇੱਥੇ ਲੱਗੂ ਐਂ ਲੱਗੂ ਉਹਨੇ ਉਹ ਲਾ ਕੇ ਕੁੰਜੀ ਕੱਢਦੀ ਕੱਢ ਕੇ ਕੁੰਜੀ ਮਾਰੇ ਚਾਰ ਲਫੜੇ ਸੱਟ ਗਏ ਤੇ ਭੱਜ ਗਿਆ ਭੱਜ ਗਿਆ ਤੇ ਤੜਕੇ ਨੂੰ ਫੇਰ ਜਾ ਕੇ ਖਬਰ ਹੋ ਗਈ ਰਾਜੇ ਨੂੰ ਬਈ ਵਜ਼ੀਰ ਨੇ ਵੀ ਐ ਕਰ ਗਈ ਵਜ਼ੀਰ ਵੀ ਜਾ ਕੇ ਕਰ ਲਿਆ ਪੇਸ਼ ਆ ਵੀ ਕੀ ਹੋਈ ਵਜ਼ੀਰ ਨੇ ਫਿਰ ਸੱਚੀ ਗੱਲ ਦੱਸਤੀ ਬਈਆਂ ਕੁੜੀ ਬਣਿਆ ਵੈਸੀ ਭਾਈ ਉਹ ਤਾਂ ਤੇ ਮੈਂ ਆਹ ਦਾ ਦੇਵੀ ਪੂਜਣ ਜਾਂਨਾ ਇਹ ਉਧਰ ਨੂੰ ਉੱਠ ਕੇ ਮੈਂ ਕਿਹਾ ਤੁਸੀਂ ਐਸ ਗਲੀ ਜਾਹੋ ਤੇ ਮੈਨੂੰ ਆਹ ਆਖੀਆ ਮਖੱਤ ਕੜੀ ਬੀੜੀ ਆ ਦੇਖੇ ਮੇਰੇ ਲਾ ਦੇ ਮੈਂ ਕਿਹਾ ਤੂੰ ਮੇਰੇ ਆਪਦੇ ਲਾਖੇ ਦਿਖਾਉਣਾ ਆਹ ਦਾ ਮੇਰੇ ਨਾਲ ਕੁੱਤ ਪੁਣਾ ਕਰਕੇ ਤੇ ਨਾਲੇ ਮੇਰੇ ਮੁਕੀਆਂ ਮਾਰ ਗਿਆ ਤੇ ਨਾਲੇ ਭਾਈ ਉਹ ਤਾਂ ਮੇਰੀ ਬੀੜੀਆਂ ਲਾ ਗਿਆ ਰਾਜਾ ਦਾ ਫਿਰ ਅੱਜ ਮੈਂ ਜਾਉਂ ਰਾਜਾ ਭਾਈ ਉਹ ਜਾਂਦਾ ਸੀ ਨਤ ਖੇਹਰੀ ਚ ਸ਼ਹਿਰੀ ਜੀ ਉਹਨੂੰ ਵਿੜਕਾ ਜਾਂਦੀ ਸੀ ਫਲਾਨੇ ਨੇ ਉਹ ਰਾਜਾ ਨੇ ਕਿਹਾ ਵੀ ਅੱਜ ਮੈਂ ਆਪ ਜਾਵਾਂ ਪਰ ਇਥੇ ਉਹ ਉਧਰ ਤਰ ਆ ਜਾ ਫਿਰ ਤਿਆਰ ਹੋ ਕੇ ਕੋੜੇ ਇਥੇ ਦੇ ਪਹਿਲੇ ਇਥੇ ਸ਼ਹਿਰ 'ਚ ਫਿਰਦਾ ਤੁਰਿਆ ਉਧਰ ਉਹ ਮੁੰਡਾ ਬਣ ਕੇ ਦਾ ਗਰੀਬ ਪਾੜੇ ਪੁਰਾਣੇ ਦੇ ਲੀੜੇ ਪਾ ਕੇ ਤੇ ਉਹ ਦੁਕਾਨਦਾਰ ਕੋਲੇ ਜਾਵੜਿਆ ਉਹਨੂੰ ਕੋੜਾ ਚੱਕੀਆਂ ਹੁੰਦੀਆਂ ਸੀ ਆਹ ਸਾਰੀਆਂ ਚੀਜ਼ਾਂ ਆਥੀ ਉਥੇਂ ਪਾ ਦਈ ਸੀ ਚੱਕੀਆਂ 'ਤੇ ਉਹਨੂੰ ਜਾ ਕੇ ਕਹਿੰਦਾ ਵੀ ਮੈਂ ਆ ਗਰੀਬ ਬੰਦਾ ਤੇ ਮੈਂ ਦੋ ਦਿਹਾੜੀਆਂ ਲਾਖੇ ਤੀਜੀ ਰਾਤ ਲਾਉਣਾ ਮੇਰਾ ਬੇਰਾ ਪੂਰਾ ਨਹੀਂ ਹੁੰਦਾ ਟੱਬਰ ਜਾਰੇ ਵੱਡਾ ਖਾਣ ਵਾਲਾ ਵੀ ਅੱਜ ਰਾਤ ਮੈਥੋਂ ਲੱਗੀ ਨਹੀਂ ਕਿ ਤੇ ਦੋ ਦਿਨ ਤੱਕ ਲਾਥੇ ਤੇ ਜੇ ਤੂੰ ਕੋਈ ਕੰਮ ਕਰਾਉਣਾ ਮੈਥੋਂ ਕਰਾ ਲਾ ਜੇ ਕੋਈ ਦਾ ਦੋ ਉਧਾਰ ਨਾਲ ਜਾਂ ਤੇਰੀ ਦਾੜਦਣ ਉਹਨੂੰ ਦੇਖ ਕੇ ਬਾਲਾ ਗਰੀਬ ਜਾਂ ਤਰਸ ਆ ਗਿਆ ਬਾਣੀਆਂ ਨੂੰ ਬਾਣੀਆਂ ਦਾ ਜਾਂ ਦਾਲਦਣ ਨਾਲ ਜਾਂ ਚੱਕੀ ਦੇ ਦਾਣ ਦੇ ਫਿਰ ਉਹ ਦਾਣ ਲੱਗਿਆ ਚੱਕੀ ਦੇ ਬਾਹਰ 6 ਜਮਾ ਉੱਤੇ ਵੀ ਹੀ ਦੇ ਰਾਜਾ ਦੇਖੇ ਗੇੜਾ ਜਦੋਂ ਘੋੜੇ ਦੇ ਉੱਤੇ ਉੱਥੇ ਆਇਆ ਆਖਰੀ ਰਾਜੇ ਨੇ ਦੇਖਿਆ ਕਿ ਚੱਕੀਰੀ ਬਾਜ ਆਉਂਦੀ ਆ ਉਹ ਰਾਜੇ ਨੇ ਘੋੜਾ ਮੋੜਿਆ ਮੂਹਰੇ ਮੁੰਡਾ ਉਹ ਚੱਕੀ ਪੀਹੀ ਜਾਵੇ ਹੁਣ ਉਹਦਾ ਰਾਜੇ ਦੀ ਮਾਤਾ ਬਰੀ ਬੰਦਾ ਮੰਦੂਰੀ ਕਰਦਾ ਆਦਾਲ ਦਲਦਾ ਰਾਜਾ ਸਾਹਿਬ ਦਾ ਬਾਣੀਆਂ ਦੀ ਉਹਦਾ ਚੋਰ ਨਹੀਂ ਦੇਖਦਾ ਐ ਹੁਣੇ ਨੰਗਿਆ ਉਹਨੇ ਘੋੜਾ ਉਧਰੋਂ ਟੱਕਰਤਾ ਉਧਰੋਂ ਗੇੜਾ ਦੇਖ ਜਦੋਂ ਆਇਆ ਔਰ ਰਾਜਾ ਉਧਰ ਤਾਂ ਮਿਲਿਆ ਨਹੀਂ ਰਾਜਾ ਫਿਰ ਉਹ ਤਾਂ ਐ ਨੰਗ ਗਿਆ ਉਹ ਰਾਜਾ ਉਧਰ ਨੂੰ ਚੱਕਤਾ ਰਾਜਾ ਉਧਰੋਂ ਗੇੜਾ ਦੇਖੇ ਤੀਜੀ ਾਰ ਫੇਰ ਕੋਲੇ ਆ ਗਿਆ ਰਾਜਾ ਮੈਨੂੰ ਤਾਂ ਮਿਲਿਆ ਨਹੀਂ ਉਹ ਆਲਾ ਫਿਰ यूं ਕਰ ਜੇ ਚੋਰ ਤੂੰ ਫਰਨਾ ਹੀ ਆ ਤਾਂ ਐ ਨਹੀਂ ਆਰਾ ਫੜਿਆ ਜਾਣਾ ਆ ਲੀੜੇ ਲਾ ਮੇਰੇ ਆਪਦੇ ਵਾਲੇ ਤੇ ਮੇਰੇ ਵਾਲੇ ਜਿਹੜੇ ਪਾਖੇ ਤੂੰ ਤਾਂ ਭੀ ਚੱਕੀ ਤੇ ਤੈਨੂੰ ਹੁਣ 20 ਮਿੰਟਾਂ ਚੋਰ ਫੜ ਕੇ ਲਿਆ ਦੇਣਾ ਰਾਜੇ ਇਹ ਜੇ ਹੁੰਦੇ ਸੀ ਸਿੱਧੇ ਹੀ ਰਾਜੇ ਨੇ ਆਦੇ ਲਈ ਡੇਸ਼ੇ ਨ ਮਾਰੇ ਲਾ ਕੇ ਉਹ ਮੁੰਡੇ ਨੇ ਪਾਲੇ ਤੇ ਮੁੰਡੇ ਨੇ ਆਪਦੇ ਵਾਲੇ ਹੋਂ ਦੇਤੇ ਉਹ ਚੱਕੀ ਪੀਣ ਲੱਗ ਗਿਆ ਮੁੰਡਾ ਜ्यों ਬਠਾ ਘੋੜੇ ਤੇ ਡੱਕਰ ਕੇ ਲੈ ਗਿਆ ਜਾ ਕੇ ਘੋੜਾ ਬਿਲਕੁਲ ਹਾ ਡੂੜੇ ਵੀ ਲਖੋਤੇ ਜਦੋਂ ਦਿਨ ਚੜਿਆ ਤੇ ਟੱਟੀ ਵਾਲੇ ਨਿੰਗੇ ਜਾਣ ਐ ਇੱਦਾਂ ਹੈ ਆ ਗਏ ਪੰਜ ਆ ਗਏ ਦੇਖ ਕੇ ਕਹਿੰਦੇ ਯਾਰ ਰਾਜਾ ਲੱਗਦਾ ਇਹ ਚੱਕੀ ਪੀ ਜਾਂਦਾ ਇਹਨੂੰ ਕੀ ਵਿਵਸਤਾ ਪੈਗੀ ਰਾਜੇ ਕੋਲੇ ਜਦੋਂ ਗਏ ਵੇ ਕੀ ਗੱਲ ਹੋਈ ਉਹ ਕਹਿੰਦਾ ਤੂੰ ਚੱਕੀ ਦੇ ਬੈਠਾ ਰਾਜਾ ਸਾਹਿਬ ਉਹਦੇ ਦਿਮਾਗ ਖੁੱਲ ਗਿਆ ਉਹ ਆਦਾ ਬੱਸ ਫਿਰ ਮੈਂ ਕਹਾਂਦਾ ਬੈਠਣਾ ਸੀ ਤੇ ਉਹ ਮੁੰਡਾ ਜਿਹੜਾ ਚੋਰ ਆਦਾ ਮੈਨੂੰ ਉੱਲੂ ਬਣਾ ਗਿਆ ਆਦਾ ਮੈਨੂੰ ਕਹਿੰਦਾ ਤੈਨੂੰ ਫੜਕੇ ਦਿਖਾਉਣਾ ਮੈਨੂੰ ਉੱਲੂ ਬਣਾ ਗਿਆ ਮੇਰਾ ਘੋੜਾ ਵੀ ਲੈ ਗਿਆ ਉਹਨੇ ਜਾ ਕੇ ਰਾਜੇ ਨੇ ਵੀ ਨਾ ਧੋਖੇ ਪਾ ਕੇ ਲੀਡ ਰੱਖੇ ਤਾਈ ਸੁਲਾ ਆ ਕੇ ਤੇਰੀ ਲਈ ਤੇ ਡੌੜੀ ਪਟਾਤੀ ਸਾਰੇ ਖੇਤਾਂ 'ਚ ਡੌੜੀ ਦੀ ਪਟਾਈ ਵੀ ਜਿਹੜਾ ਚੋਰ ਆ ਮੈਨੂੰ ਆਖੇ ਦੱਸ ਦੇ ਮੈਨੂੰ ਉਹ ਤਾਂ ਰਾਜਦੇ ਹੋ ਜਿਹਨੂੰ ਡੌੜੀ ਪੁੱਠੀ ਤੇ ਮੁੰਡਾ ਜਾਵੜਿਆ ਜਾ ਆਖੇ ਤੇ ਹੋ ਗਿਆ ਸਾਹਮਣੇ ਪੇਸ਼ ਅਦਾ ਰਾਜਾ ਸਾਹਿਬ ਅਰਾ ਮੈਂ ਤੇਰਾ ਚੋਰ ਜੁੰਨਾ ਨਾਈਆਂ ਦਾ ਸਮਾਨ ਤੂੰ ਮਨਾਈਆਂ ਦੀਆਂ ਉਹ ਮੇਰੇ ਕੋਲੇ ਤੈਨੂੰ ਉਹ ਲਿਆ ਕੇ ਦਿਨਾ ਉਹ ਤਾਂ ਠੀਕ ਆ ਫੇਰਾ ਦਾ ਵਜੀਰ ਦੇ ਲੀਡੋ ਮੇਰੇ ਕੋਲੇ ਆ ਜਿਹੜਾ ਨਗਰ ਕਰਕੇ ਲਿਆ ਕੇ ਬਾੜਿਆ ਸ਼ਹਿਰ ਦੇ ਵਿੱਚ ਉਹ ਵੀ ਮੇਰੇ ਕੋਲੇ ਆ ਅਦਾ ਠੀਕ ਆ ਫੇਰਾ ਦਾ ਵਜੀਰ ਦਾ ਵੀ ਮੇਰੇ ਕੋਲੇ ਆ ਜਿਹੜਾ ਸਪੂਤ ਹੈਗਾ ਤੇ ਫਿਰ ਤੇਰਾ ਵੀ ਘੋੜਾ ਮੇਰੇ ਕੋਲੇ ਆ ਜੇ ਕਹੇ ਤੇਰਾ ਘੋੜਾ ਵੀ ਲਿਆ ਦੇਣਾ ਔਰ ਅਬ ਮੇਰੀ ਗੱਲ ਸੁਣ ਨਿਸ਼ਾਨੀਆਂ ਦਾ ਲਿਆਰੇ ਨਾ ਲਿਆਰੇ ਯੋਰ ਤੂੰ ਹੀ ਆ ਤੂੰ ਜਿੱਤਿਆ ਮੈਂ ਹਰਿਆ ਅੱਧਾ ਰਾਜ ਲੈ ਲਾਦਾ ਨਹੀਂ ਰਾਜਾ ਸਾਹਿਬ ਅੱਧਾ ਰਾਜ ਦਾ ਮਾਲਕ ਨਹੀਂ ਮੈਂ ਸਾਰੇ ਰਾਜ ਦਾ ਮਾਲਕ ਹੂੰ ਉਹਦਾ ਸਾਰੇ ਦਾ ਕਿਵੇਂ ਉਹਦਾ ਪਹਿਲਾਂ ਤਾਂ ਓਂ ਕਰ ਤੂੰ ਆਪ ਦੀ ਕਸੂਰ ਮੰਨ ਹੂੰ ਤੇ ਮੇਰੀ ਮਾਂ ਨੂੰ ਲਿਆ ਚੌਥੀ ਰਾਮ ਲੈ ਕੇ ਛੇ ਮੈਂ ਰਾਜ ਤੇ ਬੈਠਾ ਦਮ ਇੰਨੀ ਗੱਲ ਕਹੀ ਨਾ ਤੇ ਫੜ ਕੇ ਮੁੰਡੇ ਨੂੰ ਹੱਕ ਨਾ ਲਾ ਦਿਆ ਫੇਰ ਚੌਥੀ ਲਾਮ ਲਈ ਲਾਮ ਲੈ ਕੇ ਫਿਰ ਬਹੁਤ ਕੁੜੀ ਨੂੰ ਲਿਆ ਇਹਦੇ ਰਾਜੇ ਹੁੰਦੇ ਆ ਨਾ ਰਾਜੇ ਮੱਤ ਦੇ ਇਹੇ ਹੁੰਦੇ ਆ ਤਾਂ ਇਹੋ ਮੁੰਡਿਆਂ ਨੂੰ ਇੱਥੇ ਮਰਬਾਨ ਦੇ ਸੀ ਦੇਸ ਕਾਲੇ ਦੇੜਾਂ ਦੇ ਸੀ